ਇਸ ਵੇਲੇ ਦੀ ਵੱਡੀ ਖਬਰ Sydney ਤੋਂ ਆ ਰਹੀ ਹੈ, ਜਿੱਥੇ ਆਸਟ੍ਰੇਲੀਅਨ ਬਾਰਡਰ ਫੋਰਸ ਨੇ ਦੋ ਇੰਡੀਅਨ ਨੈਸ਼ਨਲ ਨੂੰ ਅਨਡਿਕਲੇਅਰ Whisky ਸਮਗਲ ਕਰਨ ਦੇ ਮਾਮਲੇ ਦੇ ਵਿੱਚ ਫੜਿਆ ਹੈ। ਦੋਨਾਂ ਵਿਅਕਤੀਆਂ ਤੇ ਕੁੱਲ $29,800 ਦਾ ਫਾਈਨ ਲਗਾਇਆ ਗਿਆ ਹੈ ਤੇ ਉਹਨਾਂ ਦੇ ਵੀਜ਼ਾ ਕੈਂਸਲ ਕਰਕੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ ਹੈ। ਮਾਮਲਾ ਉਸ ਵੇਲੇ ਸਾਹਮਣੇ ਆਇਆ ਜਦੋਂ ਰੂਟੀਨ ਕਾਰਗੋ ਸਕਰੀਨਿੰਗ ਦੌਰਾਨ ABF officer ਨੂੰ ਇੰਪੋਰਟਡ ਅਲਕੋਹਲ ਸ਼ਿਪਮੈਂਟ ਦੇ ਵਿੱਚ ਇਨਰੈਗੂਲਰਿਟੀਜ਼ ਮਿਲੀਆਂ। ਜਾਂਚ ਦੌਰਾਨ ਪਤਾ ਲੱਗਿਆ ਹੈ ਕਿ ਡੱਬਿਆਂ ਉੱਤੇ Beer ਦੇ ਲੇਬਲ ਲਗਾਏ ਗਏ ਸਨ, ਪਰ ਅੰਦਰ Whisky ਦੀਆਂ ਬੋਤਲਾਂ ਲੁਕੋਈਆਂ ਗਈਆਂ ਸਨ। ਆਸਟ੍ਰੇਲੀਆ ਲਾਅ ਅਨੁਸਾਰ ਇੰਪੋਰਟ ਗੁੱਡਸ ਦੀ ਸਹੀ ਡੈਕਲੇਰੇਸ਼ਨ ਦੇਣਾ ਲਾਜ਼ਮੀ ਹੈ, ਤਾਂ ਜੋ ਪ੍ਰੋਪਰ ਟੈਕਸ ਅਤੇ ਐਕਸਾਈਜ਼ ਡਿਊਟੀ ਕਲੈਕਟ ਕੀਤੀ ਜਾ ਸਕੇ। ਅਲਕੋਹਲ ਮਿਸ ਡਿਕਲੇਰੇਸ਼ਨ ਨੂੰ ਸੀਰੀਅਸ ਆਫੈਂਸ ਇੱਥੇ ਮੰਨਿਆ ਜਾਂਦਾ ਹੈ। 8 ਜੁਲਾਈ 2025 ਨੂੰ ABF investigator ਨੇ ਕਸਟਮ ਐਕਟ 1901 ਹੇਠ ਸਰਚ ਵਾਰੰਟ ਐਗਜ਼ੀਕਿਊਟ ਕਰਕੇ ਕਾਰਗੋ ਸੀਜ਼ ਕੀਤਾ। ਆਥੋਰਾਈਜ਼ ਦੇ ਮੁਤਾਬਿਕ ਦੋਨਾਂ ਵਿਅਕਤੀਆਂ ਨੇ ਅੰਡਰਬਾਉਂਡ ਫੈਸਿਲਿਟੀ ਦੇ ਮੈਨੇਜਰ ਨਾਲ ਕੰਟੈਕਟ ਕਰਕੇ Whisky ਨੂੰ ਰਿਮੂਵ ਕਰਕੇ ਉਹਨਾਂ ਦੀ ਥਾਂ Beer ਰੱਖਣ ਦੀ ਕੋਸ਼ਿਸ਼ ਵੀ ਕੀਤੀ ਗਈ, ਤਾਂ ਜੋ ਵਾਇਓਲੇਸ਼ਨ ਨੂੰ ਕਵਰ ਅਪ ਕੀਤਾ ਜਾ ਸਕੇ। 20 ਅਗਸਤ 2025 ਨੂੰ ਹੋਰ ਸਰਚ ਵਾਰੰਟ ਵੀ ਐਗਜ਼ੀਕਿਊਟ ਕੀਤੇ ਗਏ ਤੇ ਹੋਰ ਐਵੀਡੈਂਸ ਕਲੈਕਟ ਕੀਤੇ ਗਏ। ਇਨਵੈਸਟੀਗੇਸ਼ਨ ਪੂਰੀ ਹੋਣ ਤੋਂ ਬਾਅਦ ABF ਨੇ ਨੋਟਿਸ ਇਸ਼ੂ ਕਰਦਿਆਂ ਕੁੱਲ $29,800 ਦਾ ਫਾਈਨ ਲਗਾਇਆ। ਮਾਮਲਾ ਡਿਪਾਰਟਮੈਂਟ ਆਫ ਹੋਮ ਅਫੇਅਰ ਨੂੰ ਰੈਫਰ ਕੀਤਾ ਗਿਆ, ਜਿਸ ਤੋਂ ਬਾਅਦ ਇੱਕ ਸਟੂਡੈਂਟ ਵੀਜ਼ੇ ਤੇ ਸੀ ਅਤੇ ਇੱਕ ਟੂਰਿਸਟ ਵੀਜ਼ੇ ਤੇ ਸੀ। ਉਹਨਾਂ ਨੂੰ 7 ਅਕਤੂਬਰ 2025 ਨੂੰ ਕੈਂਸਲ ਕਰ ਦਿੱਤਾ ਗਿਆ ਤੇ ਵੀਜ਼ਾ ਕੈਂਸਲ ਹੋਣ ਤੋਂ ਬਾਅਦ ਦੋਵਾਂ ਵਿਅਕਤੀਆਂ ਨੂੰ ਆਸਟ੍ਰੇਲੀਆ ਤੋਂ ਡਿਪੋਰਟ ਕਰ ਦਿੱਤਾ ਗਿਆ। ABF superintendent ਮੈਲ ਸਟੀਵਰਡ ਨੇ ਕਿਹਾ ਹੈ ਕਿ ਇੰਪੋਰਟ ਰੂਲ ਦੀ ਵਾਇਲੇਸ਼ਨ ਕਰਨ ਵਾਲਿਆਂ ਲਈ ਸਿਗਨੀਫੀਕੈਂਟ ਪੈਨਲਟੀਜ਼ ਹਨ। ਉਹਨਾਂ ਨੇ ਕਿਹਾ ਹੈ ਕਿ ਇਸ ਤਰ੍ਹਾਂ ਦੀ ਸਮਗਲਿੰਗ ਅਤੇ ਫਾਲਸ ਡੈਕਲੇਰੇਸ਼ਨ ਓਨੈਸਟ ਬਿਜ਼ਨਸ ਅਤੇ ਆਸਟ੍ਰੇਲੀਆ ਦੇ ਰੈਗੂਲੇਟਡ ਇੰਪੋਰਟ ਸਿਸਟਮ ਨੂੰ ਨੁਕਸਾਨ ਪਹੁੰਚਾਉਂਦੀ ਹੈ। ABF ਵੱਲੋਂ ਇੰਟੈਲੀਜੈਂਸ ਲੈਡ ਟਾਰਗੇਟਿੰਗ ਅਤੇ ਐਡਵਾਂਸ ਸਕਰੀਨਿੰਗ ਟੈਕਨੋਲੋਜੀ ਦੀ ਮਦਦ ਨਾਲ ਇਲੀਗਲ ਇੰਪੋਰਟ ਖਿਲਾਫ ਸਟ੍ਰਿਕਟ ਐਕਸ਼ਨ ਜਾਰੀ ਰਹੇਗਾ। ਇਹ ਕੇਸ ਆਸਟ੍ਰੇਲੀਆ ਦੀ ਬਾਰਡਰ ਪ੍ਰੋਟੈਕਸ਼ਨ ਸਟ੍ਰੈਟਜੀ ਦਾ ਹਿੱਸਾ ਹੈ, ਜਿਸ ਦਾ ਮਕਸਦ ਕਸਟਮ ਫਰਾਡ ਅਤੇ ਟੈਕਸ ਐਵੇਸ਼ਨ ਨੂੰ ਰੋਕਣਾ ਹੈ। ਅਥਾਰਟੀਜ਼ ਨੇ ਵਾਰਨਿੰਗ ਦਿੱਤੀ ਹੈ ਕਿ ਜੋ ਵੀ ਕੋਈ ਕਸਟਮ ਲਾਅ ਨੂੰ ਬਾਈਪਾਸ ਕਰਨ ਦੀ ਕੋਸ਼ਿਸ਼ ਕਰੇਗਾ, ਉਸ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ। Bureau report, NZ। ਇਸ ਵੇਲੇ ਦੀ ਵੱਡੀ ਖਬਰ Sydney ਤੋਂ ਆ ਰਹੀ ਹੈ, ਜਿੱਥੇ ਆਸਟ੍ਰੇਲੀਅਨ ਬਾਰਡਰ ਫੋਰਸ ਨੇ ਦੋ ਇੰਡੀਅਨ ਨੈਸ਼ਨਲ ਨੂੰ ਅਨਡਿਕਲੇਅਰ Whisky ਸਮਗਲ ਕਰਨ ਦੇ ਮਾਮਲੇ ਦੇ ਵਿੱਚ ਫੜਿਆ ਹੈ। ਦੋਨਾਂ ਵਿਅਕਤੀਆਂ ਤੇ ਕੁੱਲ $29,800 ਦਾ ਫਾਈਨ ਲਗਾਇਆ ਗਿਆ ਹੈ ਤੇ ਉਹਨਾਂ ਦੇ ਵੀਜ਼ਾ ਕੈਂਸਲ ਕਰਕੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ ਹੈ। ਮਾਮਲਾ ਉਸ ਵੇਲੇ ਸਾਹਮਣੇ ਆਇਆ ਜਦੋਂ ਰੂਟੀਨ ਕਾਰਗੋ ਸਕਰੀਨਿੰਗ ਦੌਰਾਨ ABF officer ਨੂੰ ਇੰਪੋਰਟਡ ਅਲਕੋਹਲ ਸ਼ਿਪਮੈਂਟ ਦੇ ਵਿੱਚ ਇਨਰੈਗੂਲਰਿਟੀਜ਼ ਮਿਲੀਆਂ। ਜਾਂਚ ਦੌਰਾਨ ਪਤਾ ਲੱਗਿਆ ਹੈ ਕਿ ਡੱਬਿਆਂ ਉੱਤੇ Beer ਦੇ ਲੇਬਲ ਲਗਾਏ ਗਏ ਸਨ, ਪਰ ਅੰਦਰ Whisky ਦੀਆਂ ਬੋਤਲਾਂ ਲੁਕੋਈਆਂ ਗਈਆਂ ਸਨ। ਆਸਟ੍ਰੇਲੀਆ ਲਾਅ ਅਨੁਸਾਰ ਇੰਪੋਰਟ ਗੁੱਡਸ ਦੀ ਸਹੀ ਡੈਕਲੇਰੇਸ਼ਨ ਦੇਣਾ ਲਾਜ਼ਮੀ ਹੈ, ਤਾਂ ਜੋ ਪ੍ਰੋਪਰ ਟੈਕਸ ਅਤੇ ਐਕਸਾਈਜ਼ ਡਿਊਟੀ ਕਲੈਕਟ ਕੀਤੀ ਜਾ ਸਕੇ। ਅਲਕੋਹਲ ਮਿਸ ਡਿਕਲੇਰੇਸ਼ਨ ਨੂੰ ਸੀਰੀਅਸ ਆਫੈਂਸ ਇੱਥੇ ਮੰਨਿਆ ਜਾਂਦਾ ਹੈ। 8 ਜੁਲਾਈ 2025 ਨੂੰ ABF investigator ਨੇ ਕਸਟਮ ਐਕਟ 1901 ਹੇਠ ਸਰਚ ਵਾਰੰਟ ਐਗਜ਼ੀਕਿਊਟ ਕਰਕੇ ਕਾਰਗੋ ਸੀਜ਼ ਕੀਤਾ। ਆਥੋਰਾਈਜ਼ ਦੇ ਮੁਤਾਬਿਕ ਦੋਨਾਂ ਵਿਅਕਤੀਆਂ ਨੇ ਅੰਡਰਬੌਂਡ ਫੈਸਿਲਿਟੀ ਦੇ ਮੈਨੇਜਰ ਨਾਲ ਕੰਟੈਕਟ ਕਰਕੇ ਵਿਸਕੀ ਨੂੰ ਰਿਮੂਵ ਕਰਕੇ ਉਹਨਾਂ ਦੀ ਥਾਂ Beer ਰੱਖਣ ਦੀ ਕੋਸ਼ਿਸ਼ ਵੀ ਕੀਤੀ ਗਈ, ਤਾਂ ਜੋ ਵਾਇਓਲੇਸ਼ਨ ਨੂੰ ਕਵਰ ਅਪ ਕੀਤਾ ਜਾ ਸਕੇ। 20 ਅਗਸਤ 2025 ਨੂੰ ਹੋਰ ਸਰਚ ਵਾਰੰਟ ਵੀ ਐਗਜ਼ੀਕਿਊਟ ਕੀਤੇ ਗਏ ਤੇ ਹੋਰ ਐਵੀਡੈਂਸ ਕਲੈਕਟ ਕੀਤੇ ਗਏ। ਇਨਵੈਸਟੀਗੇਸ਼ਨ ਪੂਰੀ ਹੋਣ ਤੋਂ ਬਾਅਦ ABF ਨੇ ਨੋਟਿਸ ਇਸ਼ੂ ਕਰਦਿਆਂ ਕੁੱਲ $29,800 ਦਾ ਫਾਈਨ ਲਗਾਇਆ। ਮਾਮਲਾ ਡਿਪਾਰਟਮੈਂਟ ਆਫ ਹੋਮ ਅਫੇਅਰ ਨੂੰ ਰੈਫਰ ਕੀਤਾ ਗਿਆ, ਜਿਸ ਤੋਂ ਬਾਅਦ ਇੱਕ ਸਟੂਡੈਂਟ ਵੀਜ਼ੇ ਤੇ ਸੀ ਅਤੇ ਇੱਕ ਟੂਰਿਸਟ ਵੀਜ਼ੇ ਤੇ ਸੀ। ਉਹਨਾਂ ਨੂੰ 7 ਅਕਤੂਬਰ 2025 ਨੂੰ ਕੈਂਸਲ ਕਰ ਦਿੱਤਾ ਗਿਆ ਤੇ ਵੀਜ਼ਾ ਕੈਂਸਲ ਹੋਣ ਤੋਂ ਬਾਅਦ ਦੋਵਾਂ ਵਿਅਕਤੀਆਂ ਨੂੰ ਆਸਟ੍ਰੇਲੀਆ ਤੋਂ ਡਿਪੋਰਟ ਕਰ ਦਿੱਤਾ ਗਿਆ। ABF superintendent ਮੈਲ ਸਟੀਵਰਡ ਨੇ ਕਿਹਾ ਹੈ ਕਿ ਇੰਪੋਰਟ ਰੂਲ ਦੀ ਵਾਇਲੇਸ਼ਨ ਕਰਨ ਵਾਲਿਆਂ ਲਈ ਸਿਗਨੀਫੀਕੈਂਟ ਪੈਨਲਟੀਜ਼ ਹਨ। ਉਹਨਾਂ ਨੇ ਕਿਹਾ ਹੈ ਕਿ ਇਸ ਤਰ੍ਹਾਂ ਦੀ ਸਮਗਲਿੰਗ ਅਤੇ ਫਾਲਸ ਡੈਕਲੇਰੇਸ਼ਨ ਓਨੈਸਟ ਬਿਜ਼ਨਸ ਅਤੇ ਆਸਟ੍ਰੇਲੀਆ ਦੇ ਰੈਗੂਲੇਟਡ ਇੰਪੋਰਟ ਸਿਸਟਮ ਨੂੰ ਨੁਕਸਾਨ ਪਹੁੰਚਾਉਂਦੀ ਹੈ। ABF ਵੱਲੋਂ ਇੰਟੈਲੀਜੈਂਸ ਲੈਡ ਟਾਰਗੇਟਿੰਗ ਅਤੇ ਐਡਵਾਂਸ ਸਕਰੀਨਿੰਗ ਟੈਕਨੋਲੋਜੀ ਦੀ ਮਦਦ ਨਾਲ ਇਲੀਗਲ ਇੰਪੋਰਟ ਖਿਲਾਫ ਸਟ੍ਰਿਕਟ ਐਕਸ਼ਨ ਜਾਰੀ ਰਹੇਗਾ। ਇਹ ਕੇਸ ਆਸਟ੍ਰੇਲੀਆ ਦੀ ਬਾਰਡਰ ਪ੍ਰੋਟੈਕਸ਼ਨ ਸਟ੍ਰੈਟਜੀ ਦਾ ਹਿੱਸਾ ਹੈ, ਜਿਸ ਦਾ ਮਕਸਦ ਕਸਟਮ ਫਰਾਡ ਅਤੇ ਟੈਕਸ ਐਵੇਸ਼ਨ ਨੂੰ ਰੋਕਣਾ ਹੈ। ਅਥਾਰਟੀਜ਼ ਨੇ ਵਾਰਨਿੰਗ ਦਿੱਤੀ ਹੈ ਕਿ ਜੋ ਵੀ ਕੋਈ ਕਸਟਮ ਲਾਅ ਨੂੰ ਬਾਈਪਾਸ ਕਰਨ ਦੀ ਕੋਸ਼ਿਸ਼ ਕਰੇਗਾ, ਉਸ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ। Bureau report, NZ। ਇਸ ਵੇਲੇ ਦੀ ਵੱਡੀ ਖਬਰ Sydney ਤੋਂ ਆ ਰਹੀ ਹੈ, ਜਿੱਥੇ ਆਸਟ੍ਰੇਲੀਅਨ ਬਾਰਡਰ ਫੋਰਸ ਨੇ ਦੋ ਇੰਡੀਅਨ ਨੈਸ਼ਨਲ ਨੂੰ ਅਨਡਿਕਲੇਅਰ Whisky ਸਮਗਲ ਕਰਨ ਦੇ ਮਾਮਲੇ ਦੇ ਵਿੱਚ ਫੜਿਆ ਹੈ। ਦੋਨਾਂ ਵਿਅਕਤੀਆਂ ਤੇ ਕੁੱਲ $29,800 ਦਾ ਫਾਈਨ ਲਗਾਇਆ ਗਿਆ ਹੈ ਤੇ ਉਹਨਾਂ ਦੇ ਵੀਜ਼ਾ ਕੈਂਸਲ ਕਰਕੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ ਹੈ। ਮਾਮਲਾ ਉਸ ਵੇਲੇ ਸਾਹਮਣੇ ਆਇਆ ਜਦੋਂ ਰੂਟੀਨ ਕਾਰਗੋ ਸਕਰੀਨਿੰਗ ਦੌਰਾਨ ABF officer ਨੂੰ ਇੰਪੋਰਟਡ ਅਲਕੋਹਲ ਸ਼ਿਪਮੈਂਟ ਦੇ ਵਿੱਚ ਇਨਰੈਗੂਲਰਿਟੀਜ਼ ਮਿਲੀਆਂ। ਜਾਂਚ ਦੌਰਾਨ ਪਤਾ ਲੱਗਿਆ ਹੈ ਕਿ ਡੱਬਿਆਂ ਉੱਤੇ Beer ਦੇ ਲੇਬਲ ਲਗਾਏ ਗਏ ਸਨ, ਪਰ ਅੰਦਰ Whisky ਦੀਆਂ ਬੋਤਲਾਂ ਲੁਕੋਈਆਂ ਗਈਆਂ ਸਨ। ਆਸਟ੍ਰੇਲੀਆ ਲਾਅ ਅਨੁਸਾਰ ਇੰਪੋਰਟ ਗੁੱਡਸ ਦੀ ਸਹੀ ਡੈਕਲੇਰੇਸ਼ਨ ਦੇਣਾ ਲਾਜ਼ਮੀ ਹੈ, ਤਾਂ ਜੋ ਪ੍ਰੋਪਰ ਟੈਕਸ ਅਤੇ ਐਕਸਾਈਜ਼ ਡਿਊਟੀ ਕਲੈਕਟ ਕੀਤੀ ਜਾ ਸਕੇ। ਅਲਕੋਹਲ ਮਿਸ ਡਿਕਲੇਰੇਸ਼ਨ ਨੂੰ ਸੀਰੀਅਸ ਆਫੈਂਸ ਇੱਥੇ ਮੰਨਿਆ ਜਾਂਦਾ ਹੈ। 8 ਜੁਲਾਈ 2025 ਨੂੰ ABF investigator ਨੇ ਕਸਟਮ ਐਕਟ 1901 ਹੇਠ ਸਰਚ ਵਾਰੰਟ ਐਗਜ਼ੀਕਿਊਟ ਕਰਕੇ ਕਾਰਗੋ ਸੀਜ਼ ਕੀਤਾ। ਆਥੋਰਾਈਜ਼ ਦੇ ਮੁਤਾਬਿਕ ਦੋਨਾਂ ਵਿਅਕਤੀਆਂ ਨੇ ਅੰਡਰਬੌਂਡ ਫੈਸਿਲਿਟੀ ਦੇ ਮੈਨੇਜਰ ਨਾਲ ਕੰਟੈਕਟ ਕਰਕੇ ਵਿਸਕੀ ਨੂੰ ਰਿਮੂਵ ਕਰਕੇ ਉਹਨਾਂ ਦੀ ਥਾਂ Beer ਰੱਖਣ ਦੀ ਕੋਸ਼ਿਸ਼ ਵੀ ਕੀਤੀ ਗਈ, ਤਾਂ ਜੋ ਵਾਇਓਲੇਸ਼ਨ ਨੂੰ ਕਵਰ ਅਪ ਕੀਤਾ ਜਾ ਸਕੇ। 20 ਅਗਸਤ 2025 ਨੂੰ ਹੋਰ ਸਰਚ ਵਾਰੰਟ ਵੀ ਐਗਜ਼ੀਕਿਊਟ ਕੀਤੇ ਗਏ ਤੇ ਹੋਰ ਐਵੀਡੈਂਸ ਕਲੈਕਟ ਕੀਤੇ ਗਏ। ਇਨਵੈਸਟੀਗੇਸ਼ਨ ਪੂਰੀ ਹੋਣ ਤੋਂ ਬਾਅਦ ABF ਨੇ ਨੋਟਿਸ ਇਸ਼ੂ ਕਰਦਿਆਂ ਕੁੱਲ $29,800 ਦਾ ਫਾਈਨ ਲਗਾਇਆ। ਮਾਮਲਾ ਡਿਪਾਰਟਮੈਂਟ ਆਫ ਹੋਮ ਅਫੇਅਰ ਨੂੰ ਰੈਫਰ ਕੀਤਾ ਗਿਆ, ਜਿਸ ਤੋਂ ਬਾਅਦ ਇੱਕ ਸਟੂਡੈਂਟ ਵੀਜ਼ੇ ਤੇ ਸੀ ਅਤੇ ਇੱਕ ਟੂਰਿਸਟ ਵੀਜ਼ੇ ਤੇ ਸੀ, ਉਹਨਾਂ ਨੂੰ 7 ਅਕਤੂਬਰ 2025 ਨੂੰ ਕੈਂਸਲ ਕਰ ਦਿੱਤਾ ਗਿਆ ਤੇ ਵੀਜ਼ਾ ਕੈਂਸਲ ਹੋਣ ਤੋਂ ਬਾਅਦ ਦੋਵਾਂ ਵਿਅਕਤੀਆਂ ਨੂੰ ਆਸਟ੍ਰੇਲੀਆ ਤੋਂ ਡਿਪੋਰਟ ਕਰ ਦਿੱਤਾ ਗਿਆ। ABF ਸੁਪਰਡੈਂਟ ਮੈਲ ਸਟੀਵਰਡ ਨੇ ਕਿਹਾ ਹੈ ਕਿ ਇੰਪੋਰਟ ਰੂਲ ਦੀ ਵਾਇਲੇਸ਼ਨ ਕਰਨ ਵਾਲਿਆਂ ਲਈ ਸਿਗਨੀਫੀਕੈਂਟ ਪੈਨਲਟੀਜ਼ ਹਨ। ਉਹਨਾਂ ਨੇ ਕਿਹਾ ਹੈ ਕਿ ਇਸ ਤਰ੍ਹਾਂ ਦੀ ਸਮਗਲਿੰਗ ਅਤੇ ਫਾਲਸ ਡੈਕਲੇਰੇਸ਼ਨ ਓਨੈਸਟ ਬਿਜ਼ਨਸ ਅਤੇ ਆਸਟ੍ਰੇਲੀਆ ਦੇ ਰੈਗੂਲੇਟਡ ਇੰਪੋਰਟ ਸਿਸਟਮ ਨੂੰ ਨੁਕਸਾਨ ਪਹੁੰਚਾਉਂਦੀ ਹੈ। ABF ਵੱਲੋਂ ਇੰਟੈਲੀਜੈਂਸ ਲੈਡ ਟਾਰਗੇਟਿੰਗ ਅਤੇ ਐਡਵਾਂਸ ਸਕਰੀਨਿੰਗ ਟੈਕਨੋਲੋਜੀ ਦੀ ਮਦਦ ਨਾਲ ਇਲੀਗਲ ਇੰਪੋਰਟ ਖਿਲਾਫ ਸਟ੍ਰਿਕਟ ਐਕਸ਼ਨ ਜਾਰੀ ਰਹੇਗਾ। ਇਹ ਕੇਸ ਆਸਟ੍ਰੇਲੀਆ ਦੀ ਬਾਰਡਰ ਪ੍ਰੋਟੈਕਸ਼ਨ ਸਟ੍ਰੈਟਜੀ ਦਾ ਹਿੱਸਾ ਹੈ, ਜਿਸ ਦਾ ਮਕਸਦ ਕਸਟਮ ਫਰਾਡ ਅਤੇ ਟੈਕਸ ਐਵੇਸ਼ਨ ਨੂੰ ਰੋਕਣਾ ਹੈ। ਅਥਾਰਟੀਜ਼ ਨੇ ਵਾਰਨਿੰਗ ਦਿੱਤੀ ਹੈ ਕਿ ਜੋ ਵੀ ਕੋਈ ਕਸਟਮ ਲਾਅ ਨੂੰ ਬਾਈਪਾਸ ਕਰਨ ਦੀ ਕੋਸ਼ਿਸ਼ ਕਰੇਗਾ, ਉਸ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ। Bureau report, NZ। ਇਸ ਵੇਲੇ ਦੀ ਵੱਡੀ ਖਬਰ Sydney ਤੋਂ ਆ ਰਹੀ ਹੈ, ਜਿੱਥੇ ਆਸਟ੍ਰੇਲੀਅਨ ਬਾਰਡਰ ਫੋਰਸ ਨੇ ਦੋ ਇੰਡੀਅਨ ਨੈਸ਼ਨਲ ਨੂੰ ਅਨਡਿਕਲੇਅਰ Whisky ਸਮਗਲ ਕਰਨ ਦੇ ਮਾਮਲੇ ਦੇ ਵਿੱਚ ਫੜਿਆ ਹੈ। ਦੋਨਾਂ ਵਿਅਕਤੀਆਂ ਤੇ ਕੁੱਲ $29,800 ਦਾ ਫਾਈਨ ਲਗਾਇਆ ਗਿਆ ਹੈ ਤੇ ਉਹਨਾਂ ਦੇ ਵੀਜ਼ਾ ਕੈਂਸਲ ਕਰਕੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ ਹੈ। ਮਾਮਲਾ ਉਸ ਵੇਲੇ ਸਾਹਮਣੇ ਆਇਆ ਜਦੋਂ ਰੂਟੀਨ ਕਾਰਗੋ ਸਕਰੀਨਿੰਗ ਦੌਰਾਨ ABF officer ਨੂੰ ਇੰਪੋਰਟਡ ਅਲਕੋਹਲ ਸ਼ਿਪਮੈਂਟ ਦੇ ਵਿੱਚ ਇਨਰੈਗੂਲਰਿਟੀਜ਼ ਮਿਲੀਆਂ। ਜਾਂਚ ਦੌਰਾਨ ਪਤਾ ਲੱਗਿਆ ਹੈ ਕਿ ਡੱਬਿਆਂ ਉੱਤੇ Beer ਦੇ ਲੇਬਲ ਲਗਾਏ ਗਏ ਸਨ, ਪਰ ਅੰਦਰ Whisky ਦੀਆਂ ਬੋਤਲਾਂ ਲੁਕੋਈਆਂ ਗਈਆਂ ਸਨ। ਆਸਟ੍ਰੇਲੀਆ ਲਾਅ ਅਨੁਸਾਰ ਇੰਪੋਰਟ ਗੁੱਡਸ ਦੀ ਸਹੀ ਡੈਕਲੇਰੇਸ਼ਨ ਦੇਣਾ ਲਾਜ਼ਮੀ ਹੈ, ਤਾਂ ਜੋ ਪ੍ਰੋਪਰ ਟੈਕਸ ਅਤੇ ਐਕਸਾਈਜ਼ ਡਿਊਟੀ ਕਲੈਕਟ ਕੀਤੀ ਜਾ ਸਕੇ। ਅਲਕੋਹਲ ਮਿਸ ਡਿਕਲੇਰੇਸ਼ਨ ਨੂੰ ਸੀਰੀਅਸ ਆਫੈਂਸ ਇੱਥੇ ਮੰਨਿਆ ਜਾਂਦਾ ਹੈ। 8 ਜੁਲਾਈ 2025 ਨੂੰ ABF investigator ਨੇ ਕਸਟਮ ਐਕਟ 1901 ਹੇਠ ਸਰਚ ਵਾਰੰਟ ਐਗਜ਼ੀਕਿਊਟ ਕਰਕੇ ਕਾਰਗੋ ਸੀਜ਼ ਕੀਤਾ। ਆਥੋਰਾਈਜ਼ ਦੇ ਮੁਤਾਬਿਕ ਦੋਨਾਂ ਵਿਅਕਤੀਆਂ ਨੇ ਅੰਡਰਗਰਾਊਂਡ ਫੈਸਿਲਿਟੀ ਦੇ ਮੈਨੇਜਰ ਨਾਲ ਕੰਟੈਕਟ ਕਰਕੇ Whisky ਨੂੰ ਰਿਮੂਵ ਕਰਕੇ ਉਹਨਾਂ ਦੀ ਥਾਂ Beer ਰੱਖਣ ਦੀ ਕੋਸ਼ਿਸ਼ ਵੀ ਕੀਤੀ ਗਈ, ਤਾਂ ਜੋ ਵਾਇਓਲੇਸ਼ਨ ਨੂੰ ਕਵਰ ਅਪ ਕੀਤਾ ਜਾ ਸਕੇ। 20 ਅਗਸਤ 2025 ਨੂੰ ਹੋਰ ਸਰਚ ਵਾਰੰਟ ਵੀ ਐਗਜ਼ੀਕਿਊਟ ਕੀਤੇ ਗਏ ਤੇ ਹੋਰ ਐਵੀਡੈਂਸ ਕਲੈਕਟ ਕੀਤੇ ਗਏ। ਇਨਵੈਸਟੀਗੇਸ਼ਨ ਪੂਰੀ ਹੋਣ ਤੋਂ ਬਾਅਦ ABF ਨੇ ਨੋਟਿਸ ਇਸ਼ੂ ਕਰਦਿਆਂ ਕੁੱਲ $29,800 ਦਾ ਫਾਈਨ ਲਗਾਇਆ। ਮਾਮਲਾ ਡਿਪਾਰਟਮੈਂਟ ਆਫ ਹੋਮ ਅਫੇਅਰ ਨੂੰ ਰੈਫਰ ਕੀਤਾ ਗਿਆ, ਜਿਸ ਤੋਂ ਬਾਅਦ ਇੱਕ ਸਟੂਡੈਂਟ ਵੀਜ਼ੇ ਤੇ ਸੀ ਅਤੇ ਇੱਕ ਟੂਰਿਸਟ ਵੀਜ਼ੇ ਤੇ ਸੀ, ਉਹਨਾਂ ਨੂੰ 7 ਅਕਤੂਬਰ 2025 ਨੂੰ ਕੈਂਸਲ ਕਰ ਦਿੱਤਾ ਗਿਆ ਤੇ ਵੀਜ਼ਾ ਕੈਂਸਲ ਹੋਣ ਤੋਂ ਬਾਅਦ ਦੋਵਾਂ ਵਿਅਕਤੀਆਂ ਨੂੰ ਆਸਟ੍ਰੇਲੀਆ ਤੋਂ ਡਿਪੋਰਟ ਕਰ ਦਿੱਤਾ ਗਿਆ। ABF superintendent ਮੈਲ ਸਟੀਵਰਡ ਨੇ ਕਿਹਾ ਹੈ ਕਿ ਇੰਪੋਰਟ ਰੂਲ ਦੀ ਵਾਇਲੇਸ਼ਨ ਕਰਨ ਵਾਲਿਆਂ ਲਈ ਸਿਗਨੀਫੀਕੈਂਟ ਪੈਨਲਟੀਜ਼ ਹਨ। ਉਹਨਾਂ ਨੇ ਕਿਹਾ ਹੈ ਕਿ ਇਸ ਤਰ੍ਹਾਂ ਦੀ ਸਮਗਲਿੰਗ ਅਤੇ ਫਾਲਸ ਡੈਕਲੇਰੇਸ਼ਨ ਓਨੈਸਟ ਬਿਜ਼ਨਸ ਅਤੇ ਆਸਟ੍ਰੇਲੀਆ ਦੇ ਰੈਗੂਲੇਟਡ ਇੰਪੋਰਟ ਸਿਸਟਮ ਨੂੰ ਨੁਕਸਾਨ ਪਹੁੰਚਾਉਂਦੀ ਹੈ। ABF ਵੱਲੋਂ ਇੰਟੈਲੀਜੈਂਸ ਲੈਡ ਟਾਰਗੇਟਿੰਗ ਅਤੇ ਐਡਵਾਂਸ ਸਕਰੀਨਿੰਗ ਟੈਕਨੋਲੋਜੀ ਦੀ ਮਦਦ ਨਾਲ ਇਲੀਗਲ ਇੰਪੋਰਟ ਖਿਲਾਫ ਸਟ੍ਰਿਕਟ ਐਕਸ਼ਨ ਜਾਰੀ ਰਹੇਗਾ। ਇਹ ਕੇਸ ਆਸਟ੍ਰੇਲੀਆ ਦੀ ਬਾਰਡਰ ਪ੍ਰੋਟੈਕਸ਼ਨ ਸਟ੍ਰੈਟਜੀ ਦਾ ਹਿੱਸਾ ਹੈ, ਜਿਸ ਦਾ ਮਕਸਦ ਕਸਟਮ ਫਰਾਡ ਅਤੇ ਟੈਕਸ ਐਵੇਸ਼ਨ ਨੂੰ ਰੋਕਣਾ ਹੈ। ਅਥਾਰਟੀਜ਼ ਨੇ ਵਾਰਨਿੰਗ ਦਿੱਤੀ ਹੈ ਕਿ ਜੋ ਵੀ ਕੋਈ ਕਸਟਮ ਲਾਅ ਨੂੰ ਬਾਈਪਾਸ ਕਰਨ ਦੀ ਕੋਸ਼ਿਸ਼ ਕਰੇਗਾ, ਉਸ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ। Bureau report, NZ। ਇਸ ਵੇਲੇ ਦੀ ਵੱਡੀ ਖਬਰ Sydney ਤੋਂ ਆ ਰਹੀ ਹੈ, ਜਿੱਥੇ ਆਸਟ੍ਰੇਲੀਅਨ ਬਾਰਡਰ ਫੋਰਸ ਨੇ ਦੋ ਇੰਡੀਅਨ ਨੈਸ਼ਨਲ ਨੂੰ ਅਨਡਿਕਲੇਅਰ Whisky ਸਮਗਲ ਕਰਨ ਦੇ ਮਾਮਲੇ ਦੇ ਵਿੱਚ ਫੜਿਆ ਹੈ। ਦੋਨਾਂ ਵਿਅਕਤੀਆਂ ਤੇ ਕੁੱਲ $29,800 ਦਾ ਫਾਈਨ ਲਗਾਇਆ ਗਿਆ ਹੈ ਤੇ ਉਹਨਾਂ ਦੇ ਵੀਜ਼ਾ ਕੈਂਸਲ ਕਰਕੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ ਹੈ। ਮਾਮਲਾ ਉਸ ਵੇਲੇ ਸਾਹਮਣੇ ਆਇਆ ਜਦੋਂ ਰੂਟੀਨ ਕਾਰਗੋ ਸਕਰੀਨਿੰਗ ਦੌਰਾਨ ABF officer ਨੂੰ ਇੰਪੋਰਟਡ ਅਲਕੋਹਲ ਸ਼ਿਪਮੈਂਟ ਦੇ ਵਿੱਚ ਇਨਰੈਗੂਲਰਿਟੀਜ਼ ਮਿਲੀਆਂ। ਜਾਂਚ ਦੌਰਾਨ ਪਤਾ ਲੱਗਿਆ ਹੈ ਕਿ ਡੱਬਿਆਂ ਉੱਤੇ Beer ਦੇ ਲੇਬਲ ਲਗਾਏ ਗਏ ਸਨ, ਪਰ ਅੰਦਰ Whisky ਦੀਆਂ ਬੋਤਲਾਂ ਲੁਕੋਈਆਂ ਗਈਆਂ ਸਨ। ਆਸਟ੍ਰੇਲੀਆ ਲਾਅ ਅਨੁਸਾਰ ਇੰਪੋਰਟ ਗੁੱਡਸ ਦੀ ਸਹੀ ਡੈਕਲੇਰੇਸ਼ਨ ਦੇਣਾ ਲਾਜ਼ਮੀ ਹੈ, ਤਾਂ ਜੋ ਪ੍ਰੋਪਰ ਟੈਕਸ ਅਤੇ ਐਕਸਾਈਜ਼ ਡਿਊਟੀ ਕਲੈਕਟ ਕੀਤੀ ਜਾ ਸਕੇ। ਅਲਕੋਹਲ ਮਿਸ ਡਿਕਲੇਰੇਸ਼ਨ ਨੂੰ ਸੀਰੀਅਸ ਆਫੈਂਸ ਇੱਥੇ ਮੰਨਿਆ ਜਾਂਦਾ ਹੈ। 8 ਜੁਲਾਈ 2025 ਨੂੰ ABF investigator ਨੇ ਕਸਟਮ ਐਕਟ 1901 ਹੇਠ ਸਰਚ ਵਾਰੰਟ ਐਗਜ਼ੀਕਿਊਟ ਕਰਕੇ ਕਾਰਗੋ ਸੀਜ਼ ਕੀਤਾ। ਆਥੋਰਾਈਜ਼ ਦੇ ਮੁਤਾਬਿਕ ਦੋਨਾਂ ਵਿਅਕਤੀਆਂ ਨੇ ਅੰਡਰਗਰਾਊਂਡ ਫੈਸਿਲਿਟੀ ਦੇ ਮੈਨੇਜਰ ਨਾਲ ਕੰਟੈਕਟ ਕਰਕੇ Whisky ਨੂੰ ਰਿਮੂਵ ਕਰਕੇ ਉਹਨਾਂ ਦੀ ਥਾਂ Beer ਰੱਖਣ ਦੀ ਕੋਸ਼ਿਸ਼ ਵੀ ਕੀਤੀ ਗਈ, ਤਾਂ ਜੋ ਵਾਇਓਲੇਸ਼ਨ ਨੂੰ ਕਵਰ ਅਪ ਕੀਤਾ ਜਾ ਸਕੇ। 20 ਅਗਸਤ 2025 ਨੂੰ ਹੋਰ ਸਰਚ ਵਾਰੰਟ ਵੀ ਐਗਜ਼ੀਕਿਊਟ ਕੀਤੇ ਗਏ ਤੇ ਹੋਰ ਐਵੀਡੈਂਸ ਕਲੈਕਟ ਕੀਤੇ ਗਏ। ਇਨਵੈਸਟੀਗੇਸ਼ਨ ਪੂਰੀ ਹੋਣ ਤੋਂ ਬਾਅਦ ABF ਨੇ ਨੋਟਿਸ ਇਸ਼ੂ ਕਰਦਿਆਂ ਕੁੱਲ $29,800 ਦਾ ਫਾਈਨ ਲਗਾਇਆ। ਮਾਮਲਾ ਡਿਪਾਰਟਮੈਂਟ ਆਫ ਹੋਮ ਅਫੇਅਰ ਨੂੰ ਰੈਫਰ ਕੀਤਾ ਗਿਆ, ਜਿਸ ਤੋਂ ਬਾਅਦ ਇੱਕ ਸਟੂਡੈਂਟ ਵੀਜ਼ੇ ਤੇ ਸੀ ਅਤੇ ਇੱਕ ਟੂਰਿਸਟ ਵੀਜ਼ੇ ਤੇ ਸੀ। ਉਹਨਾਂ ਨੂੰ 7 ਅਕਤੂਬਰ 2025 ਨੂੰ ਕੈਂਸਲ ਕਰ ਦਿੱਤਾ ਗਿਆ ਤੇ ਵੀਜ਼ਾ ਕੈਂਸਲ ਹੋਣ ਤੋਂ ਬਾਅਦ ਦੋਵਾਂ ਵਿਅਕਤੀਆਂ ਨੂੰ ਆਸਟ੍ਰੇਲੀਆ ਤੋਂ ਡਿਪੋਰਟ ਕਰ ਦਿੱਤਾ ਗਿਆ। ABF superintendent ਮੈਲ ਸਟੀਵਰਟ ਨੇ ਕਿਹਾ ਹੈ ਕਿ ਇੰਪੋਰਟ ਰੂਲ ਦੀ ਵਾਇਲੇਸ਼ਨ ਕਰਨ ਵਾਲਿਆਂ ਲਈ ਸਿਗਨੀਫੀਕੈਂਟ ਪੈਨਲਟੀਜ਼ ਹਨ। ਉਹਨਾਂ ਨੇ ਕਿਹਾ ਹੈ ਕਿ ਇਸ ਤਰ੍ਹਾਂ ਦੀ ਸਮਗਲਿੰਗ ਅਤੇ ਫਾਲਸ ਡੈਕਲੇਰੇਸ਼ਨ ਓਨੈਸਟ ਬਿਜ਼ਨਸ ਅਤੇ ਆਸਟ੍ਰੇਲੀਆ ਦੇ ਰੈਗੂਲੇਟਡ ਇੰਪੋਰਟ ਸਿਸਟਮ ਨੂੰ ਨੁਕਸਾਨ ਪਹੁੰਚਾਉਂਦੀ ਹੈ। ABF ਵੱਲੋਂ ਇੰਟੈਲੀਜੈਂਸ ਲੈਡ ਟਾਰਗੇਟਿੰਗ ਅਤੇ ਐਡਵਾਂਸ ਸਕਰੀਨਿੰਗ ਟੈਕਨੋਲੋਜੀ ਦੀ ਮਦਦ ਨਾਲ ਇਲੀਗਲ ਇੰਪੋਰਟ ਖਿਲਾਫ ਸਟ੍ਰਿਕਟ ਐਕਸ਼ਨ ਜਾਰੀ ਰਹੇਗਾ। ਇਹ ਕੇਸ ਆਸਟ੍ਰੇਲੀਆ ਦੀ ਬਾਰਡਰ ਪ੍ਰੋਟੈਕਸ਼ਨ ਸਟ੍ਰੈਟਜੀ ਦਾ ਹਿੱਸਾ ਹੈ, ਜਿਸ ਦਾ ਮਕਸਦ ਕਸਟਮ ਫਰਾਡ ਅਤੇ ਟੈਕਸ ਐਵੇਸ਼ਨ ਨੂੰ ਰੋਕਣਾ ਹੈ। ਅਥਾਰਟੀਜ਼ ਨੇ ਵਾਰਨਿੰਗ ਦਿੱਤੀ ਹੈ ਕਿ ਜੋ ਵੀ ਕੋਈ ਕਸਟਮ ਲਾਅ ਨੂੰ ਬਾਈਪਾਸ ਕਰਨ ਦੀ ਕੋਸ਼ਿਸ਼ ਕਰੇਗਾ, ਉਸ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ। Bureau report, NZ।
ਇਸ ਵੇਲੇ ਦੀ ਵੱਡੀ ਖਬਰ Sydney ਤੋਂ ਆ ਰਹੀ ਹੈ, ਜਿੱਥੇ ਆਸਟ੍ਰੇਲੀਅਨ ਬਾਰਡਰ ਫੋਰਸ ਨੇ ਦੋ ਇੰਡੀਅਨ ਨੈਸ਼ਨਲ ਨੂੰ ਅਨਡਿਕਲੇਅਰ Whisky ਸਮਗਲ ਕਰਨ ਦੇ ਮਾਮਲੇ ਦੇ ਵਿੱਚ ਫੜਿਆ ਹੈ। ਦੋਨਾਂ ਵਿਅਕਤੀਆਂ ਤੇ ਕੁੱਲ $29,800 ਦਾ ਫਾਈਨ ਲਗਾਇਆ ਗਿਆ ਹੈ ਤੇ ਉਹਨਾਂ ਦੇ ਵੀਜ਼ਾ ਕੈਂਸਲ ਕਰਕੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ ਹੈ। ਮਾਮਲਾ ਉਸ ਵੇਲੇ ਸਾਹਮਣੇ ਆਇਆ ਜਦੋਂ ਰੂਟੀਨ ਕਾਰਗੋ ਸਕਰੀਨਿੰਗ ਦੌਰਾਨ ABF officer ਨੂੰ ਇੰਪੋਰਟਡ ਅਲਕੋਹਲ ਸ਼ਿਪਮੈਂਟ ਦੇ ਵਿੱਚ ਇਨਰੈਗੂਲਰਿਟੀਜ਼ ਮਿਲੀਆਂ। ਜਾਂਚ ਦੌਰਾਨ ਪਤਾ ਲੱਗਿਆ ਹੈ ਕਿ ਡੱਬਿਆਂ ਉੱਤੇ Beer ਦੇ ਲੇਬਲ ਲਗਾਏ ਗਏ ਸਨ, ਪਰ ਅੰਦਰ Whisky ਦੀਆਂ ਬੋਤਲਾਂ ਲੁਕੋਈਆਂ ਗਈਆਂ ਸਨ। ਆਸਟ੍ਰੇਲੀਆ ਲਾਅ ਅਨੁਸਾਰ ਇੰਪੋਰਟ ਗੁੱਡਸ ਦੀ ਸਹੀ ਡੈਕਲੇਰੇਸ਼ਨ ਦੇਣਾ ਲਾਜ਼ਮੀ ਹੈ ਤਾਂ ਜੋ ਪ੍ਰੋਪਰ ਟੈਕਸ ਅਤੇ ਐਕਸਾਈਜ਼ ਡਿਊਟੀ ਕਲੈਕਟ ਕੀਤੀ ਜਾ ਸਕੇ। ਅਲਕੋਹਲ ਮਿਸ ਡਿਕਲੇਰੇਸ਼ਨ ਨੂੰ ਸੀਰੀਅਸ ਆਫੈਂਸ ਇੱਥੇ ਮੰਨਿਆ ਜਾਂਦਾ ਹੈ। 8 ਜੁਲਾਈ 2025 ਨੂੰ ABF investigator ਨੇ ਕਸਟਮ ਐਕਟ 1901 ਹੇਠ ਸਰਚ ਵਾਰੰਟ ਐਗਜ਼ੀਕਿਊਟ ਕਰਕੇ ਕਾਰਗੋ ਸੀਜ਼ ਕੀਤਾ। ਆਥੋਰਾਈਜ਼ ਦੇ ਮੁਤਾਬਿਕ ਦੋਨਾਂ ਵਿਅਕਤੀਆਂ ਨੇ ਅੰਡਰਬਾਉਂਡ ਫੈਸਿਲਿਟੀ ਦੇ ਮੈਨੇਜਰ ਨਾਲ ਕੰਟੈਕਟ ਕਰਕੇ Whisky ਨੂੰ ਰਿਮੂਵ ਕਰਕੇ ਉਹਨਾਂ ਦੀ ਥਾਂ Beer ਰੱਖਣ ਦੀ ਕੋਸ਼ਿਸ਼ ਵੀ ਕੀਤੀ ਗਈ ਤਾਂ ਜੋ ਵਾਇਓਲੇਸ਼ਨ ਨੂੰ ਕਵਰ ਅਪ ਕੀਤਾ ਜਾ ਸਕੇ। 20 ਅਗਸਤ 2025 ਨੂੰ ਹੋਰ ਸਰਚ ਵਾਰੰਟ ਵੀ ਐਗਜ਼ੀਕਿਊਟ ਕੀਤੇ ਗਏ ਤੇ ਹੋਰ ਐਵੀਡੈਂਸ ਕਲੈਕਟ ਕੀਤੇ ਗਏ। ਇਨਵੈਸਟੀਗੇਸ਼ਨ ਪੂਰੀ ਹੋਣ ਤੋਂ ਬਾਅਦ ABF ਨੇ ਨੋਟਿਸ ਇਸ਼ੂ ਕਰਦਿਆਂ ਕੁੱਲ $29,800 ਦਾ ਫਾਈਨ ਲਗਾਇਆ। ਮਾਮਲਾ ਡਿਪਾਰਟਮੈਂਟ ਆਫ ਹੋਮ ਅਫੇਅਰ ਨੂੰ ਰੈਫਰ ਕੀਤਾ ਗਿਆ, ਜਿਸ ਤੋਂ ਬਾਅਦ ਇੱਕ ਸਟੂਡੈਂਟ ਵੀਜ਼ੇ ਤੇ ਸੀ ਅਤੇ ਇੱਕ ਟੂਰਿਸਟ ਵੀਜ਼ੇ ਤੇ ਸੀ। ਉਹਨਾਂ ਨੂੰ 7 ਅਕਤੂਬਰ 2025 ਨੂੰ ਕੈਂਸਲ ਕਰ ਦਿੱਤਾ ਗਿਆ ਤੇ ਵੀਜ਼ਾ ਕੈਂਸਲ ਹੋਣ ਤੋਂ ਬਾਅਦ ਦੋਵਾਂ ਵਿਅਕਤੀਆਂ ਨੂੰ ਆਸਟ੍ਰੇਲੀਆ ਤੋਂ ਡਿਪੋਰਟ ਕਰ ਦਿੱਤਾ ਗਿਆ। ABF superintendent ਮੈਲ ਸਟੀਵਰਟ ਨੇ ਕਿਹਾ ਹੈ ਕਿ ਇੰਪੋਰਟ ਰੂਲ ਦੀ ਵਾਇਲੇਸ਼ਨ ਕਰਨ ਵਾਲਿਆਂ ਲਈ ਸਿਗਨੀਫੀਕੈਂਟ ਪੈਨਲਟੀਜ਼ ਹਨ। ਉਹਨਾਂ ਨੇ ਕਿਹਾ ਹੈ ਕਿ ਇਸ ਤਰ੍ਹਾਂ ਦੀ ਸਮਗਲਿੰਗ ਅਤੇ ਫਾਲਸ ਡੈਕਲੇਰੇਸ਼ਨ ਓਨੈਸਟ ਬਿਜ਼ਨਸ ਅਤੇ ਆਸਟ੍ਰੇਲੀਆ ਦੇ ਰੈਗੂਲੇਟਡ ਇੰਪੋਰਟ ਸਿਸਟਮ ਨੂੰ ਨੁਕਸਾਨ ਪਹੁੰਚਾਉਂਦੀ ਹੈ। ABF ਵੱਲੋਂ ਇੰਟੈਲੀਜੈਂਸ ਲੈਡ ਟਾਰਗੇਟਿੰਗ ਅਤੇ ਐਡਵਾਂਸ ਸਕਰੀਨਿੰਗ ਟੈਕਨੋਲੋਜੀ ਦੀ ਮਦਦ ਨਾਲ ਇਲੀਗਲ ਇੰਪੋਰਟ ਖਿਲਾਫ ਸਟ੍ਰਿਕਟ ਐਕਸ਼ਨ ਜਾਰੀ ਰਹੇਗਾ। ਇਹ ਕੇਸ ਆਸਟ੍ਰੇਲੀਆ ਦੀ ਬਾਰਡਰ ਪ੍ਰੋਟੈਕਸ਼ਨ ਸਟ੍ਰੈਟਜੀ ਦਾ ਹਿੱਸਾ ਹੈ, ਜਿਸ ਦਾ ਮਕਸਦ ਕਸਟਮ ਫਰਾਡ ਅਤੇ ਟੈਕਸ ਐਵੇਸ਼ਨ ਨੂੰ ਰੋਕਣਾ ਹੈ। ਅਥਾਰਟੀਜ਼ ਨੇ ਵਾਰਨਿੰਗ ਦਿੱਤੀ ਹੈ ਕਿ ਜੋ ਵੀ ਕੋਈ ਕਸਟਮ ਲਾਅ ਨੂੰ ਬਾਈਪਾਸ ਕਰਨ ਦੀ ਕੋਸ਼ਿਸ਼ ਕਰੇਗਾ, ਉਸ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ। Bureau report, NZ। ਇਸ ਵੇਲੇ ਦੀ ਵੱਡੀ ਖਬਰ Sydney ਤੋਂ ਆ ਰਹੀ ਹੈ, ਜਿੱਥੇ ਆਸਟ੍ਰੇਲੀਅਨ ਬਾਰਡਰ ਫੋਰਸ ਨੇ ਦੋ ਇੰਡੀਅਨ ਨੈਸ਼ਨਲ ਨੂੰ ਅਨਡਿਕਲੇਅਰ Whisky ਸਮਗਲ ਕਰਨ ਦੇ ਮਾਮਲੇ ਦੇ ਵਿੱਚ ਫੜਿਆ ਹੈ। ਦੋਨਾਂ ਵਿਅਕਤੀਆਂ ਤੇ ਕੁੱਲ $29,800 ਦਾ ਫਾਈਨ ਲਗਾਇਆ ਗਿਆ ਹੈ ਤੇ ਉਹਨਾਂ ਦੇ ਵੀਜ਼ਾ ਕੈਂਸਲ ਕਰਕੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ ਹੈ। ਮਾਮਲਾ ਉਸ ਵੇਲੇ ਸਾਹਮਣੇ ਆਇਆ ਜਦੋਂ ਰੂਟੀਨ ਕਾਰਗੋ ਸਕਰੀਨਿੰਗ ਦੌਰਾਨ ABF officer ਨੂੰ ਇੰਪੋਰਟਡ ਅਲਕੋਹਲ ਸ਼ਿਪਮੈਂਟ ਦੇ ਵਿੱਚ ਇਨਰੈਗੂਲਰਿਟੀਜ਼ ਮਿਲੀਆਂ। ਜਾਂਚ ਦੌਰਾਨ ਪਤਾ ਲੱਗਿਆ ਹੈ ਕਿ ਡੱਬਿਆਂ ਉੱਤੇ Beer ਦੇ ਲੇਬਲ ਲਗਾਏ ਗਏ ਸਨ, ਪਰ ਅੰਦਰ Whisky ਦੀਆਂ ਬੋਤਲਾਂ ਲੁਕੋਈਆਂ ਗਈਆਂ ਸਨ। ਆਸਟ੍ਰੇਲੀਆ ਲਾਅ ਅਨੁਸਾਰ ਇੰਪੋਰਟ ਗੁੱਡਸ ਦੀ ਸਹੀ ਡੈਕਲੇਰੇਸ਼ਨ ਦੇਣਾ ਲਾਜ਼ਮੀ ਹੈ ਤਾਂ ਜੋ ਪ੍ਰੋਪਰ ਟੈਕਸ ਅਤੇ ਐਕਸਾਈਜ਼ ਡਿਊਟੀ ਕਲੈਕਟ ਕੀਤੀ ਜਾ ਸਕੇ।
ਅਲਕੋਹਲ ਮਿਸ ਡਿਕਲੇਰੇਸ਼ਨ ਨੂੰ ਸੀਰੀਅਸ ਆਫੈਂਸ ਇੱਥੇ ਮੰਨਿਆ ਜਾਂਦਾ ਹੈ। 8 ਜੁਲਾਈ 2025 ਨੂੰ AVF investigator ਨੇ ਕਸਟਮ ਐਕਟ 1901 ਹੇਠ ਸਰਚ ਵਾਰੰਟ ਐਗਜ਼ੀਕਿਊਟ ਕਰਕੇ ਕਾਰਗੋ ਸੀਜ਼ ਕੀਤਾ। ਆਥੋਰਾਈਜ਼ ਦੇ ਮੁਤਾਬਿਕ ਦੋਨਾਂ ਵਿਅਕਤੀਆਂ ਨੇ ਅੰਡਰਬਾਉਂਡ ਫੈਸਿਲਿਟੀ ਦੇ ਮੈਨੇਜਰ ਨਾਲ ਕੰਟੈਕਟ ਕਰਕੇ ਵਿਸਕੀ ਨੂੰ ਰਿਮੂਵ ਕਰਕੇ ਉਹਨਾਂ ਦੀ ਥਾਂ Beer ਰੱਖਣ ਦੀ ਕੋਸ਼ਿਸ਼ ਵੀ ਕੀਤੀ ਗਈ, ਤਾਂ ਜੋ ਵਾਇਓਲੇਸ਼ਨ ਨੂੰ ਕਵਰ ਅਪ ਕੀਤਾ ਜਾ ਸਕੇ। 20 ਅਗਸਤ 2025 ਨੂੰ ਹੋਰ ਸਰਚ ਵਾਰੰਟ ਵੀ ਐਗਜ਼ੀਕਿਊਟ ਕੀਤੇ ਗਏ ਤੇ ਹੋਰ ਐਵੀਡੈਂਸ ਕਲੈਕਟ ਕੀਤੇ ਗਏ। ਇਨਵੈਸਟੀਗੇਸ਼ਨ ਪੂਰੀ ਹੋਣ ਤੋਂ ਬਾਅਦ AVF ਨੇ ਨੋਟਿਸ ਇਸ਼ੂ ਕਰਦਿਆਂ ਕੁੱਲ $29,800 ਦਾ ਫਾਈਨ ਲਗਾਇਆ। ਮਾਮਲਾ ਡਿਪਾਰਟਮੈਂਟ ਆਫ ਹੋਮ ਅਫੇਅਰ ਨੂੰ ਰੈਫਰ ਕੀਤਾ ਗਿਆ, ਜਿਸ ਤੋਂ ਬਾਅਦ ਇੱਕ ਸਟੂਡੈਂਟ ਵੀਜ਼ੇ ਤੇ ਸੀ ਅਤੇ ਇੱਕ ਟੂਰਿਸਟ ਵੀਜ਼ੇ ਤੇ ਸੀ। ਉਹਨਾਂ ਨੂੰ 7 ਅਕਤੂਬਰ 2025 ਨੂੰ ਕੈਂਸਲ ਕਰ ਦਿੱਤਾ ਗਿਆ ਤੇ ਵੀਜ਼ਾ ਕੈਂਸਲ ਹੋਣ ਤੋਂ ਬਾਅਦ ਦੋਵਾਂ ਵਿਅਕਤੀਆਂ ਨੂੰ ਆਸਟ੍ਰੇਲੀਆ ਤੋਂ ਡਿਪੋਰਟ ਕਰ ਦਿੱਤਾ ਗਿਆ। AVF superintendent ਮੈਲ ਸਟੀਵਰਡ ਨੇ ਕਿਹਾ ਹੈ ਕਿ ਇੰਪੋਰਟ ਰੂਲ ਦੀ ਵਾਇਲੇਸ਼ਨ ਕਰਨ ਵਾਲਿਆਂ ਲਈ ਸਿਗਨੀਫੀਕੈਂਟ ਪੈਨਲਟੀਜ਼ ਹਨ। ਉਹਨਾਂ ਨੇ ਕਿਹਾ ਹੈ ਕਿ ਇਸ ਤਰ੍ਹਾਂ ਦੀ ਸਮਗਲਿੰਗ ਅਤੇ ਫਾਲਸ ਡੈਕਲੇਰੇਸ਼ਨ ਓਨੈਸਟ ਬਿਜ਼ਨਸ ਅਤੇ ਆਸਟ੍ਰੇਲੀਆ ਦੇ ਰੈਗੂਲੇਟਡ ਇੰਪੋਰਟ ਸਿਸਟਮ ਨੂੰ ਨੁਕਸਾਨ ਪਹੁੰਚਾਉਂਦੀ ਹੈ। AVF ਵੱਲੋਂ ਇੰਟੈਲੀਜੈਂਸ ਲੈਡ ਟਾਰਗੇਟਿੰਗ ਅਤੇ ਐਡਵਾਂਸ ਸਕਰੀਨਿੰਗ ਟੈਕਨੋਲੋਜੀ ਦੀ ਮਦਦ ਨਾਲ ਇਲੀਗਲ ਇੰਪੋਰਟ ਖਿਲਾਫ ਸਟ੍ਰਿਕਟ ਐਕਸ਼ਨ ਜਾਰੀ ਰਹੇਗਾ। ਇਹ ਕੇਸ ਆਸਟ੍ਰੇਲੀਆ ਦੀ ਬਾਰਡਰ ਪ੍ਰੋਟੈਕਸ਼ਨ ਸਟ੍ਰੈਟਜੀ ਦਾ ਹਿੱਸਾ ਹੈ, ਜਿਸ ਦਾ ਮਕਸਦ ਕਸਟਮ ਫਰਾਡ ਅਤੇ ਟੈਕਸ ਐਵੇਸ਼ਨ ਨੂੰ ਰੋਕਣਾ ਹੈ। ਅਥਾਰਟੀਜ਼ ਨੇ ਵਾਰਨਿੰਗ ਦਿੱਤੀ ਹੈ ਕਿ ਜੋ ਵੀ ਕੋਈ ਕਸਟਮ ਲਾਅ ਨੂੰ ਬਾਈਪਾਸ ਕਰਨ ਦੀ ਕੋਸ਼ਿਸ਼ ਕਰੇਗਾ, ਉਸ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ। Bureau report, NZ। ਇਸ ਵੇਲੇ ਦੀ ਵੱਡੀ ਖਬਰ Sydney ਤੋਂ ਆ ਰਹੀ ਹੈ, ਜਿੱਥੇ ਆਸਟ੍ਰੇਲੀਅਨ ਬਾਰਡਰ ਫੋਰਸ ਨੇ ਦੋ ਇੰਡੀਅਨ ਨੈਸ਼ਨਲ ਨੂੰ ਅਨਡਿਕਲੇਅਰ Whisky ਸਮਗਲ ਕਰਨ ਦੇ ਮਾਮਲੇ ਦੇ ਵਿੱਚ ਫੜਿਆ ਹੈ। ਦੋਨਾਂ ਵਿਅਕਤੀਆਂ ਤੇ ਕੁੱਲ $29,800 ਦਾ ਫਾਈਨ ਲਗਾਇਆ ਗਿਆ ਹੈ ਤੇ ਉਹਨਾਂ ਦੇ ਵੀਜ਼ਾ ਕੈਂਸਲ ਕਰਕੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ ਹੈ। ਮਾਮਲਾ ਉਸ ਵੇਲੇ ਸਾਹਮਣੇ ਆਇਆ ਜਦੋਂ ਰੂਟੀਨ ਕਾਰਗੋ ਸਕਰੀਨਿੰਗ ਦੌਰਾਨ AVF officer ਨੂੰ ਇੰਪੋਰਟਡ ਅਲਕੋਹਲ ਸ਼ਿਪਮੈਂਟ ਦੇ ਵਿੱਚ ਇਨਰੈਗੂਲਰਿਟੀਜ਼ ਮਿਲੀਆਂ। ਜਾਂਚ ਦੌਰਾਨ ਪਤਾ ਲੱਗਿਆ ਹੈ ਕਿ ਡੱਬਿਆਂ ਉੱਤੇ Beer ਦੇ ਲੇਬਲ ਲਗਾਏ ਗਏ ਸਨ, ਪਰ ਅੰਦਰ Whisky ਦੀਆਂ ਬੋਤਲਾਂ ਲੁਕੋਈਆਂ ਗਈਆਂ ਸਨ। ਆਸਟ੍ਰੇਲੀਆ ਲਾਅ ਅਨੁਸਾਰ ਇੰਪੋਰਟ ਗੁੱਡਸ ਦੀ ਸਹੀ ਡੈਕਲੇਰੇਸ਼ਨ ਦੇਣਾ ਲਾਜ਼ਮੀ ਹੈ, ਤਾਂ ਜੋ ਪ੍ਰੋਪਰ ਟੈਕਸ ਅਤੇ ਐਕਸਾਈਜ਼ ਡਿਊਟੀ ਕਲੈਕਟ ਕੀਤੀ ਜਾ ਸਕੇ। ਅਲਕੋਹਲ ਮਿਸ ਡਿਕਲੇਰੇਸ਼ਨ ਨੂੰ ਸੀਰੀਅਸ ਆਫੈਂਸ ਇੱਥੇ ਮੰਨਿਆ ਜਾਂਦਾ ਹੈ। 8 ਜੁਲਾਈ 2025 ਨੂੰ AVF investigator ਨੇ ਕਸਟਮ ਐਕਟ 1901 ਹੇਠ ਸਰਚ ਵਾਰੰਟ ਐਗਜ਼ੀਕਿਊਟ ਕਰਕੇ ਕਾਰਗੋ ਸੀਜ਼ ਕੀਤਾ। ਆਥੋਰਾਈਜ਼ ਦੇ ਮੁਤਾਬਿਕ ਦੋਨਾਂ ਵਿਅਕਤੀਆਂ ਨੇ ਅੰਡਰਬਾਉਂਡ ਫੈਸਿਲਿਟੀ ਦੇ ਮੈਨੇਜਰ ਨਾਲ ਕੰਟੈਕਟ ਕਰਕੇ ਵਿਸਕੀ ਨੂੰ ਰਿਮੂਵ ਕਰਕੇ ਉਹਨਾਂ ਦੀ ਥਾਂ Beer ਰੱਖਣ ਦੀ ਕੋਸ਼ਿਸ਼ ਵੀ ਕੀਤੀ ਗਈ, ਤਾਂ ਜੋ ਵਾਇਓਲੇਸ਼ਨ ਨੂੰ ਕਵਰ ਅਪ ਕੀਤਾ ਜਾ ਸਕੇ। 20 ਅਗਸਤ 2025 ਨੂੰ ਹੋਰ ਸਰਚ ਵਾਰੰਟ ਵੀ ਐਗਜ਼ੀਕਿਊਟ ਕੀਤੇ ਗਏ ਤੇ ਹੋਰ ਐਵੀਡੈਂਸ ਕਲੈਕਟ ਕੀਤੇ ਗਏ। ਇਨਵੈਸਟੀਗੇਸ਼ਨ ਪੂਰੀ ਹੋਣ ਤੋਂ ਬਾਅਦ AVF ਨੇ ਨੋਟਿਸ ਇਸ਼ੂ ਕਰਦਿਆਂ ਕੁੱਲ $29,800 ਦਾ ਫਾਈਨ ਲਗਾਇਆ। ਮਾਮਲਾ ਡਿਪਾਰਟਮੈਂਟ ਆਫ ਹੋਮ ਅਫੇਅਰ ਨੂੰ ਰੈਫਰ ਕੀਤਾ ਗਿਆ, ਜਿਸ ਤੋਂ ਬਾਅਦ ਇੱਕ ਸਟੂਡੈਂਟ ਵੀਜ਼ੇ ਤੇ ਸੀ ਅਤੇ ਇੱਕ ਟੂਰਿਸਟ ਵੀਜ਼ੇ ਤੇ ਸੀ। ਉਹਨਾਂ ਨੂੰ 7 ਅਕਤੂਬਰ 2025 ਨੂੰ ਕੈਂਸਲ ਕਰ ਦਿੱਤਾ ਗਿਆ ਤੇ ਵੀਜ਼ਾ ਕੈਂਸਲ ਹੋਣ ਤੋਂ ਬਾਅਦ ਦੋਵਾਂ ਵਿਅਕਤੀਆਂ ਨੂੰ ਆਸਟ੍ਰੇਲੀਆ ਤੋਂ ਡਿਪੋਰਟ ਕਰ ਦਿੱਤਾ ਗਿਆ। ABF superintendent ਮੈਲ ਸਟੀਵਰਡ ਨੇ ਕਿਹਾ ਹੈ ਕਿ ਇੰਪੋਰਟ ਰੂਲ ਦੀ ਵਾਇਲੇਸ਼ਨ ਕਰਨ ਵਾਲਿਆਂ ਲਈ ਸਿਗਨੀਫੀਕੈਂਟ ਪੈਨਲਟੀਜ਼ ਹਨ। ਉਹਨਾਂ ਨੇ ਕਿਹਾ ਹੈ ਕਿ ਇਸ ਤਰ੍ਹਾਂ ਦੀ ਸਮਗਲਿੰਗ ਅਤੇ ਫਾਲਸ ਡੈਕਲੇਰੇਸ਼ਨ ਓਨੈਸਟ ਬਿਜ਼ਨਸ ਅਤੇ ਆਸਟ੍ਰੇਲੀਆ ਦੇ ਰੈਗੂਲੇਟਡ ਇੰਪੋਰਟ ਸਿਸਟਮ ਨੂੰ ਨੁਕਸਾਨ ਪਹੁੰਚਾਉਂਦੀ ਹੈ। ABF ਵੱਲੋਂ ਇੰਟੈਲੀਜੈਂਸ ਲੈਡ ਟਾਰਗੇਟਿੰਗ ਅਤੇ ਐਡਵਾਂਸ ਸਕਰੀਨਿੰਗ ਟੈਕਨੋਲੋਜੀ ਦੀ ਮਦਦ ਨਾਲ ਇਲੀਗਲ ਇੰਪੋਰਟ ਖਿਲਾਫ ਸਟ੍ਰਿਕਟ ਐਕਸ਼ਨ ਜਾਰੀ ਰਹੇਗਾ। ਇਹ ਕੇਸ ਆਸਟ੍ਰੇਲੀਆ ਦੀ ਬਾਰਡਰ ਪ੍ਰੋਟੈਕਸ਼ਨ ਸਟ੍ਰੈਟਜੀ ਦਾ ਹਿੱਸਾ ਹੈ, ਜਿਸ ਦਾ ਮਕਸਦ ਕਸਟਮ ਫਰਾਡ ਅਤੇ ਟੈਕਸ ਐਵੇਸ਼ਨ ਨੂੰ ਰੋਕਣਾ ਹੈ। ਅਥਾਰਟੀਜ਼ ਨੇ ਵਾਰਨਿੰਗ ਦਿੱਤੀ ਹੈ ਕਿ ਜੋ ਵੀ ਕੋਈ ਕਸਟਮ ਲਾਅ ਨੂੰ ਬਾਈਪਾਸ ਕਰਨ ਦੀ ਕੋਸ਼ਿਸ਼ ਕਰੇਗਾ, ਉਸ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ।